ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਹਲਕੇ ਮਜੀਠਾ 'ਚ ਕੱਲ ਆਮ ਆਦਮੀ ਪਾਰਟੀ ਇੱਕ ਵੱਡੀ ਰੈਲੀ ਕਰਨ ਜਾ ਰਹੀ ਹੈ। ਕਿਆਸਰਾਈਆਂ ਨੇ ਕਿ ਇਸ ਰੈਲੀ 'ਚ ਮਜੀਠੀਆ ਦੇ ਖਿਲਾਫ ਪਾਰਟੀ ਹਿੰਮਤ ਸਿੰਘ ਸ਼ੇਰਗਿੱਲ ਨੂੰ ਉਮੀਦਵਾਰ ਐਲਾਨ ਸਕਦੀ ਹੈ। ਇਸ ਤੇ ਮਜੀਠੀਆ ਨੇ ਕੇਜਰੀਵਾਲ ਅਤੇ ਆਮ ਆਦਮੀ ਪਾਰਟੀ ਨੂੰ ਕੁਝ ਇਸ ਲਹਿਜੇ 'ਚ ਵੰਗਾਰਿਆ।
ਕੀ ਸਿਕੰਦਰ ਆਜ਼ਮ ਕੋਲੋਂ ਮਾਝਾ ਫਤਿਹ ਹੋਇਆ? ਕੀ ਅਹਿਮਦ ਸ਼ਾਹ ਅਬਦਾਲੀ ਕੋਲੋਂ ਮਾਝਾ ਫਤਿਹ ਹੋਇਆ? ਕੀ ਬਾਬਰ ਕੋਲੋਂ ਜਿੰਨੇ ਵੀ ਧਾੜਵੀ ਆਏ ਸੀ, ਕੀ ਉਹ ਮਾਝਾ ਫਤਿਹ ਕਰ ਸਕੇ? ਸਭ ਨੂੰ ਮੂੰਹ ਦਿਖਾ ਕੇ ਜਾਣੀ ਪਈ। ਤੇ ਹੁਣ ਇੱਕ ਚੂਹਾ ਜਿਹਾ ਆਉਂਦਾ ਤੇ ਕਹਿੰਦਾ ਮੈਂ ਮਾਝਾ ਫਤਿਹ ਕਰ ਦੇਣਾ। ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਤਾਂ ਹਲੀਮੀ ਵਾਲੀ, ਪਿਆਰ ਨਾਲ ਜੇ ਕੋਈ ਇੱਥੇ ਹੱਥ ਜੋੜ ਕੇ ਆਵੇ ਨਾ, ਉਹਨੂੰ ਤਾਂ ਮਾਝਾ ਨਵਾਜਦਾ, ਤੇ ਜਿਹੜਾ ਧਾੜਵੀ ਬਣ ਕੇ ਆਵੇ ਫਿਰ ਉਹਨੂੰ ਮਾਝਾ ਬੰਦੇ ਦਾ ਪੁੱਤ ਵੀ ਬਣਾਉਂਦਾ।
ਆਮ ਆਦਮੀ ਪਾਰਟੀ ਨੇ ਵੀ ਮਜੀਠੀਆ ਨੂੰ ਜਵਾਬ ਦਿੱਤਾ ਹੈ। ਪਾਰਟੀ ਲੀਡਰ ਹਿੰਮਤ ਸ਼ੇਰਗਿੱਲ ਨੇ ਇੱਕ ਵਾਰ ਫਿਰ ਨਸ਼ਿਆਂ ਦੇ ਮੁੱਦੇ ਤੇ ਮਜੀਠੀਆ ਨੂੰ ਘੇਰਿਆ।
ਸਾਰਾ ਪੰਜਾਬ ਜਾਣਦਾ ਕਿ ਇਹ ਨਸ਼ਿਆਂ ਦਾ ਜਿਹੜਾ ਇਹ ਗੰਦਾ ਕੰਮ ਹੈਗਾ, ਇਹ ਬਿਕਰਮ ਮਜੀਠੀਆ ਦੇ ਅਸ਼ੀਰਵਾਦ ਨਾਲ ਚੱਲ ਰਿਹਾ। ਆਮ ਆਦਮੀ ਪਾਰਟੀ ਦੀ ਪੰਜਾਬ ਦੇ ਲੋਕਾਂ ਨੂੰ ਇੱਕ ਕਮਿਟਮੈਂਟ ਆ ਕਿ ਬਿਕਰਮ ਮਜੀਠੀਆ ਜਿਹਦੇ ਅਸ਼ੀਰਵਾਦ ਨਾਲ ਨਸ਼ਿਆਂ ਦਾ ਇਹ ਸਾਰਾ ਕੰਮ ਪੰਜਾਬ ਚੱਲ ਰਿਹਾ। ਜਿੱਦਣ ਆਮ ਆਦਮੀ ਦੀ ਸਰਕਾਰ ਪੰਜਾਬ ਚ ਆਈ, ਉਦਣ ਬਿਕਰਮ ਮਜੀਠੀਆ ਨੂੰ ਕਾਲਰ ਤੋਂ ਫੜ ਕੇ ਜੇਲ੍ਹ ਸੁੱਟਣਾ ਹੈ। ਬਿਕਰਮ ਮਜੀਠੀਆ ਵਰਗੇ ਬੰਦੇ ਦੀ ਥਾਂ ਅਸੈਂਬਲੀ 'ਚ ਨਹੀਂ ਹੈਗੀ, ਬਿਕਰਮ ਮਜੀਠੀਆ ਦੀ ਬਣਦੀ ਥਾਂ ਜੇਲ੍ਹ 'ਚ ਹੈਗੀ।
ਕੁਝ ਦਿਨ ਪਹਿਲਾਂ ਤੱਕ ਸਿਆਸੀ ਗਲਿਆਰਿਆਂ 'ਚ ਚਰਚਾਵਾਂ ਸਨ ਕਿ ਮਜੀਠੀਆ ਦੇ ਖਿਲਾਫ ਆਪ ਕਨਵੀਨਰ ਗੁਰਪ੍ਰੀਤ ਸਿੰਘ ਘੁੱਗੀ ਨੂੰ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ ਹੈ, ਪਰ ਪਾਰਟੀ ਨੇ ਉਹਨਾਂ ਨੂੰ ਬਟਾਲਾ ਤੋਂ ਟਿਕਟ ਦਿੱਤੀ। ਫਿਰ ਚਰਚਾ ਇਹ ਹੋਣ ਲੱਗੀ ਕਿ ਹਿੰਮਤ ਸਿੰਘ ਸ਼ੇਰਗਿੱਲ ਨੂੰ ਮਜੀਠੀਆ ਖਿਲਾਫ ਉਤਾਰਿਆ ਜਾਵੇਗਾ। ਹੁਣ ਇੰਤਜ਼ਾਰ ਹੈ ਕੱਲ ਦਾ, ਰੈਲੀ 'ਚ ਪਾਰਟੀ ਵੱਲੋਂ ਹੋਣ ਵਾਲੇ ਐਲਾਨ ਦਾ।